ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਹੈ ਜੀ ਜੱਟੋ? ਅੱਛਾ, ਜਿਹੜੀਆਂ ਵੀ ਕਲੋਨੀਆਂ, ਚਾਹੇ ਪਿੰਡ ਆ, ਕੋਈ ਕਿਤੇ ਵੀ, ਜਿੱਥੇ ਵੀ ਕੋਈ 100, 50, 10, 20 ਘਰ ਜਿੰਨੇ ਵੀ ਰਹਿ ਰਹੇ ਆ, ਤੇ ਤੁਹਾਨੂੰ ਪਤਾ ਵੀ ਸਭ ਤੋਂ ਵੱਡੀ ਸ਼ੁਰੂਆਤ ਹੁੰਦੀ ਹੈ। ਜੇ ਬੱਚੇ ਸਾਡੇ ਸ਼ੁਰੂਆਤ 'ਚ ਸਹੀ ਰਸਤਿਆਂ ਤੇ ਤੁਰ ਪਏ ਤੇ ਸਮਝ ਲਓ ਸਭ ਕੁਝ ਠੀਕ ਆ। ਕਈਆਂ ਸਰਕਾਰਾਂ ਨੂੰ ਕੋਸੀ ਜਾਣਾ, ਉਹਨੂੰ ਕਹੀ ਜਾਣਾ, ਇਹਨਾਂ ਗੱਲਾਂ ਨੂੰ ਮੈਂ ਨਹੀਂ ਜੇ ਬਹੁਤਾ ਮੰਨਦਾ। ਸਭ ਤੋਂ ਪਹਿਲਾਂ ਆਪਾਂ ਆਪ ਜ਼ਿੰਮੇਵਾਰ ਬਣੀਏ, ਬਾਕੀ ਗੱਲਾਂ ਨੂੰ ਛੱਡੀਏ। ਆਪਾਂ ਜੀ ਇੱਥੇ ਕਲੋਨੀ ਦੇ ਵਿੱਚ ਇੱਕ ਸਟੇਡੀਅਮ, ਪਿੱਛੇ ਤੁਹਾਨੂੰ ਉਹਦੀ ਤਿਆਰੀ ਵਿਖਾਈ ਸੀ, ਜਦੋਂ ਮੈਂ 11 ਮਰਲੇ ਦਾ ਪਲਾਟ ਇੱਥੇ ਪਿੱਛੇ ਲਿਆ ਆਪਣੇ ਘਰ ਦੇ, ਉਹਦੀ ਸਾਫ਼ ਸਫਾਈ ਜਦੋਂ ਕਰਾਈ ਸੀ ਸਾਰਾ ਕੁਝ, ਉਦੋਂ ਤੁਹਾਨੂੰ ਇੱਕ ਵਾਰੀ ਵਲੌਗ 'ਚ ਥੋੜ੍ਹਾ ਜਿਹਾ ਵਿਖਾਤਾ ਸੀ। ਜੇ ਨਹੀਂ ਵੇਖਿਆ ਹੋਏਗਾ ਤੇ ਕੋਈ ਨਹੀਂ, ਪਿੱਛੇ ਕਿਤੇ ਲਾਈਵ ਵੇਖ ਲਿਓ, ਚੈੱਕ ਕਰ ਲਿਓ। ਤੇ ਅੱਜ ਉਹ ਸਾਡਾ ਤੁਹਾਨੂੰ ਦੱਸਿਆ ਵੀ ਜਿਹੜਾ ਕੰਮ 'ਚ ਹੱਥ ਪਾ ਲਈਏ ਨਾ, ਮੇਰੀ ਤੇ ਆਦਤ ਆ ਵੀ ਪਹਿਲੀ ਤੇ ਗੱਲ ਕੋਈ ਕੰਮ ਸ਼ੁਰੂ ਕਰਨਾ ਨਹੀਂ, ਜੇ ਕਰ ਲਿਆ ਤੇ ਫਿਰ ਉਹਦੀ ਤਹਿ ਤੱਕ ਜਾਣਾ, ਨਹੀਂ ਤੇ ਰਹਿਣ ਹੀ ਦਿਓ, ਸ਼ੁਰੂ ਕਰੋ ਹੀ ਨਾ ਸ਼ੁਰੂ। ਤੇ ਆਪਾਂ ਉਹ ਹੁਣ ਅੱਜ ਤਿਆਰ ਕਰ ਦਿੱਤਾ ਇਹਨਾਂ ਦੇ ਲਈ ਸਟੇਡੀਅਮ। 11 ਮਰਲਿਆਂ ਦੇ ਵਿੱਚ ਸਟੇਡੀਅਮ ਤਿਆਰ ਕਰਾਤਾ। ਬਾਕੀ ਜਗ੍ਹਾ ਆਸੇ-ਪਾਸੇ ਦਰਸ਼ਕਾਂ ਦੇ ਵੇਖਣ ਵਾਸਤੇ ਬਹੁਤ ਜ਼ਿਆਦਾ ਵਾ। 32 ਫੁੱਟ ਚੌੜਾਈ ਆ ਤੇ 81 ਫੁੱਟ ਲੰਬਾਈ ਆ। ਨੈੱਟ ਦੀ ਗਰਾਊਂਡ ਮੁਤਾਬਕ ਪੂਰੀ ਓਕੇ ਆ ਜੀ। ਵਾਲੀਬਾਲ ਦੀ ਨੈੱਟ ਲੱਗਾ ਵਾ। ਹੋਰ ਵੀ ਜੇ ਕੋਈ ਚਿੜੀ ਛਿੱਕਾ ਉਹਨਾਂ ਦੇ ਬਾਸਕਟਬਾਲ ਦਾ ਹੋਰ ਵੀ ਤਿਆਰ ਕਰ ਲਵਾਂਗੇ, ਬੜਾ ਕੁਛ ਉਹਦੇ 'ਚ ਹੋ ਜਾਣਾ ਵਾ। ਆਸੇ-ਪਾਸੇ ਵੇਖਣ ਵਾਲਿਆਂ ਦੀ ਵੀ ਜਗ੍ਹਾ ਵਧੀਆ ਰਹਿਣੀ ਆ ਤੇ ਉੱਤੇ ਵੀ ਛੱਤਾਂ ਦੇ ਘੇਰੇ ਘੇਰੇ ਕਵਰਿੰਗ ਆ, ਉਹ ਤੁਹਾਨੂੰ ਹੁਣੇ ਦਿਖਾ ਦਿੰਦੇ ਆ ਤੇ ਸਭ ਨੂੰ ਵੇਖਣਾ ਸੋਹਣਾ ਲੱਗੂਗਾ ਮੈਚ ਉੱਥੇ। ਤੇ ਮੈਂ ਉਹੀ ਗੱਲ ਕਰਦਾ ਕਿ ਬੜਾ ਨਾ ਮੁਸ਼ਕਲ ਆਉਂਦੀ ਆ ਜਦੋਂ ਇੱਥੇ ਵਿਚਾਰੇ ਨਾ ਬੱਚੇ ਇੱਥੇ ਕਲੋਨੀ ਦੇ ਵਿੱਚ ਖੇਡਦੇ ਸੀ ਤੇ ਕਦੀ ਇੱਥੇ ਗਲੀ 'ਚ ਖੇਡਣਾ ਤੇ ਉੱਧਰੋਂ ਮੋਟਰਸਾਈਕਲ ਵਾਲਾ ਵਿੱਚ ਵੱਜਣਾ, ਕਦੀ ਮੋਟਰਸਾਈਕਲ ਵਾਲੇ ਦੇ ਸਿਰ 'ਚ ਬਾਲ ਵੱਜ ਜਾਣੀ, ਕਦੀ ਕਿਸੇ ਦੇ ਕੁਛ ਹੋ ਜਾਣਾ, ਕਦੀ ਬਾਲ ਕਿਸੇ ਦੇ ਘਰ ਵੜ ਜਾਣੀ। ਤੇ ਕੋਈ ਵੀ ਗੇਮ 'ਚ ਤੁਹਾਨੂੰ ਪਤਾ ਔਖਾ। ਤੇ ਆਪਣੀ ਘਾਟ ਇਹੋ ਹੀ ਚੱਲਣ ਡਈ ਆ ਵੀ ਨਾ ਕਲੋਨੀਆਂ 'ਚ ਕੋਈ ਖੇਡਣ ਲਈ ਜਗ੍ਹਾ, ਜੇ ਕਿਤੇ ਖੇਡਣ ਵਾਲੀ ਸਟੇਡੀਅਮ ਦੂਜੇ ਤੀਜੇ ਬਣੇ, ਉਹ ਨਸ਼ਿਆਂ ਦੇ ਘਰ ਬਣ ਚੁੱਕੇ ਆ। ਜੇ ਕੋਈ ਸੇਫਟੀ ਨਾਲ ਬੱਚਾ ਆਪਾਂ ਘਰੋਂ ਘੱਲ ਵੀ ਨਹੀਂ ਸਕਦੇ। ਜੇ ਹੁਣ ਕਹੋ ਲਓ ਨਾ ਵੀ ਆਪਾਂ ਉੱਥੇ, ਜਿਵੇਂ ਆਪਾਂ ਝਬਾਲ ਰਹਿੰਦੇ, ਜਿੱਥੇ ਵੀ ਜਿਹਨੂੰ ਕੋਈ ਸਟੇਡੀਅਮ ਲੱਗਦਾ ਵਾ, ਜੇ ਆਪਾਂ ਕਹਿ ਦਈਏ ਵੀ ਬੱਚੇ ਨੂੰ ਉੱਥੇ ਘੱਲ ਦਈਏ, ਤੇ ਸਾਰੇ ਮਾਂ ਪਿਓਆਂ ਦਾ ਇਹੋ ਧਿਆਨ ਰਹਿੰਦਾ ਕਿ ਬੱਚੇ ਤੁਹਾਨੂੰ ਵੀ ਪਤਾ ਕੱਲਾ ਕੱਲਾ ਜਿਵੇਂ ਆਪਣੇ ਚੱਲਣ ਡਏ ਆ, ਤੇ ਉੱਥੇ ਤੇ ਤੁਹਾਨੂੰ ਪਤਾ ਕਈ ਕੁਛ ਚੱਲਣ ਡਿਆ, ਸਾਰੇ ਥਾਵਾਂ ਤੇ ਬੜਾ ਕੁਛ ਹੋਣ ਡਿਆ। ਕੋਈ ਸੇਫਟੀ ਨਹੀਂ ਹੈਗੀ, ਕੋਈ ਉਹਦਾ ਪ੍ਰਬੰਧ ਨਹੀਂ ਹੈਗਾ, ਜਿੱਥੇ ਕੋਈ ਖੇਡਦੇ ਵੀ ਆ ਤੇ ਐਡੀ ਕੋਈ ਗੱਲਬਾਤ ਹੀ ਨਹੀਂ ਹੈਗੀ। ਚਲੋ ਹੋਏਗੀ ਵੀ ਕਈਆਂ ਥਾਵਾਂ ਤੇ ਚੰਗੀ ਹੋਏਗੀ ਵੀ, ਪਰ ਜ਼ਿਆਦਾਤਰ ਮੈਨੂੰ ਨਹੀਂ ਵਧੀਆ ਲੱਗ ਰਿਹਾ। ਤੇ ਮੈਂ ਇਸ ਕਰਕੇ ਆਪਣੇ ਹੀ ਘਰ ਦੇ ਪਿੱਛੇ ਇੱਕ ਪਲਾਟ ਲਿਆ ਵਾ, ਉਹਦੇ ਵਿੱਚ ਸਟੇਡੀਅਮ ਤਿਆਰ ਕਰਤਾ, ਬੱਚੇ ਖੇਡ ਰਹੇ ਨੇ। ਤੇ ਆਓ ਤੁਹਾਨੂੰ ਹੁਣ ਵਿਖਾਈਏ ਮਾੜਾ ਜਿਹਾ ਪ੍ਰੋਗਰਾਮ ਉੱਥੋਂ ਦਾ। ਤੇ ਚਲੋ ਜੀ, ਆਓ ਚੱਲੀਏ ਪਹਿਲਾਂ, ਫਿਰ ਵੇਖਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਹੈ ਜੀ ਜੱਟੋ? ਅੱਛਾ, ਜਿਹੜੀਆਂ ਵੀ ਕਲੋਨੀਆਂ, ਚਾਹੇ ਪਿੰਡ ਆ, ਕੋਈ ਕਿਤੇ ਵੀ, ਜਿੱਥੇ ਵੀ ਕੋਈ 100, 50, 10, 20 ਘਰ ਜਿੰਨੇ ਵੀ ਰਹਿ ਰਹੇ ਆ, ਤੇ ਤੁਹਾਨੂੰ ਪਤਾ ਵੀ ਸਭ ਤੋਂ ਵੱਡੀ ਸ਼ੁਰੂਆਤ ਹੁੰਦੀ ਹੈ। ਜੇ ਬੱਚੇ ਸਾਡੇ ਸ਼ੁਰੂਆਤ 'ਚ ਸਹੀ ਰਸਤਿਆਂ ਤੇ ਤੁਰ ਪਏ ਤੇ ਸਮਝ ਲਓ ਸਭ ਕੁਝ ਠੀਕ ਆ। ਕਈਆਂ ਸਰਕਾਰਾਂ ਨੂੰ ਕੋਸੀ ਜਾਣਾ, ਉਹਨੂੰ ਕਹੀ ਜਾਣਾ, ਇਹਨਾਂ ਗੱਲਾਂ ਨੂੰ ਮੈਂ ਨਹੀਂ ਜੇ ਬਹੁਤਾ ਮੰਨਦਾ। ਸਭ ਤੋਂ ਪਹਿਲਾਂ ਆਪਾਂ ਆਪ ਜ਼ਿੰਮੇਵਾਰ ਬਣੀਏ, ਬਾਕੀ ਗੱਲਾਂ ਨੂੰ ਛੱਡੀਏ। ਆਪਾਂ ਜੀ ਇੱਥੇ ਕਲੋਨੀ ਦੇ ਵਿੱਚ ਇੱਕ ਸਟੇਡੀਅਮ, ਪਿੱਛੇ ਤੁਹਾਨੂੰ ਉਹਦੀ ਤਿਆਰੀ ਵਿਖਾਈ ਸੀ, ਜਦੋਂ ਮੈਂ 11 ਮਰਲੇ ਦਾ ਪਲਾਟ ਇੱਥੇ ਪਿੱਛੇ ਲਿਆ ਆਪਣੇ ਘਰ ਦੇ, ਉਹਦੀ ਸਾਫ਼ ਸਫਾਈ ਜਦੋਂ ਕਰਾਈ ਸੀ ਸਾਰਾ ਕੁਝ, ਉਦੋਂ ਤੁਹਾਨੂੰ ਇੱਕ ਵਾਰੀ ਵਲੌਗ 'ਚ ਥੋੜ੍ਹਾ ਜਿਹਾ ਵਿਖਾਤਾ ਸੀ। ਜੇ ਨਹੀਂ ਵੇਖਿਆ ਹੋਏਗਾ ਤੇ ਕੋਈ ਨਹੀਂ, ਪਿੱਛੇ ਕਿਤੇ ਲਾਈਵ ਵੇਖ ਲਿਓ, ਚੈੱਕ ਕਰ ਲਿਓ। ਤੇ ਅੱਜ ਉਹ ਸਾਡਾ ਤੁਹਾਨੂੰ ਦੱਸਿਆ ਵੀ ਜਿਹੜਾ ਕੰਮ 'ਚ ਹੱਥ ਪਾ ਲਈਏ ਨਾ, ਮੇਰੀ ਤੇ ਆਦਤ ਆ ਵੀ ਪਹਿਲੀ ਤੇ ਗੱਲ ਕੋਈ ਕੰਮ ਸ਼ੁਰੂ ਕਰਨਾ ਨਹੀਂ, ਜੇ ਕਰ ਲਿਆ ਤੇ ਫਿਰ ਉਹਦੀ ਤਹਿ ਤੱਕ ਜਾਣਾ, ਨਹੀਂ ਤੇ ਰਹਿਣ ਹੀ ਦਿਓ, ਸ਼ੁਰੂ ਕਰੋ ਹੀ ਨਾ ਸ਼ੁਰੂ। ਤੇ ਆਪਾਂ ਉਹ ਹੁਣ ਅੱਜ ਤਿਆਰ ਕਰ ਦਿੱਤਾ ਇਹਨਾਂ ਦੇ ਲਈ ਸਟੇਡੀਅਮ। 11 ਮਰਲਿਆਂ ਦੇ ਵਿੱਚ ਸਟੇਡੀਅਮ ਤਿਆਰ ਕਰਾਤਾ। ਬਾਕੀ ਜਗ੍ਹਾ ਆਸੇ-ਪਾਸੇ ਦਰਸ਼ਕਾਂ ਦੇ ਵੇਖਣ ਵਾਸਤੇ ਬਹੁਤ ਜ਼ਿਆਦਾ ਵਾ। 32 ਫੁੱਟ ਚੌੜਾਈ ਆ ਤੇ 81 ਫੁੱਟ ਲੰਬਾਈ ਆ। ਨੈੱਟ ਦੀ ਗਰਾਊਂਡ ਮੁਤਾਬਕ ਪੂਰੀ ਓਕੇ ਆ ਜੀ। ਵਾਲੀਬਾਲ ਦੀ ਨੈੱਟ ਲੱਗਾ ਵਾ। ਹੋਰ ਵੀ ਜੇ ਕੋਈ ਚਿੜੀ ਛਿੱਕਾ ਉਹਨਾਂ ਦੇ ਬਾਸਕਟਬਾਲ ਦਾ ਹੋਰ ਵੀ ਤਿਆਰ ਕਰ ਲਵਾਂਗੇ, ਬੜਾ ਕੁਛ ਉਹਦੇ 'ਚ ਹੋ ਜਾਣਾ ਵਾ। ਆਸੇ-ਪਾਸੇ ਵੇਖਣ ਵਾਲਿਆਂ ਦੀ ਵੀ ਜਗ੍ਹਾ ਵਧੀਆ ਰਹਿਣੀ ਆ ਤੇ ਉੱਤੇ ਵੀ ਛੱਤਾਂ ਦੇ ਘੇਰੇ ਘੇਰੇ ਕਵਰਿੰਗ ਆ, ਉਹ ਤੁਹਾਨੂੰ ਹੁਣੇ ਦਿਖਾ ਦਿੰਦੇ ਆ ਤੇ ਸਭ ਨੂੰ ਵੇਖਣਾ ਸੋਹਣਾ ਲੱਗੂਗਾ ਮੈਚ ਉੱਥੇ। ਤੇ ਮੈਂ ਉਹੀ ਗੱਲ ਕਰਦਾ ਕਿ ਬੜਾ ਨਾ ਮੁਸ਼ਕਲ ਆਉਂਦੀ ਆ ਜਦੋਂ ਇੱਥੇ ਵਿਚਾਰੇ ਨਾ ਬੱਚੇ ਇੱਥੇ ਕਲੋਨੀ ਦੇ ਵਿੱਚ ਖੇਡਦੇ ਸੀ ਤੇ ਕਦੀ ਇੱਥੇ ਗਲੀ 'ਚ ਖੇਡਣਾ ਤੇ ਉੱਧਰੋਂ ਮੋਟਰਸਾਈਕਲ ਵਾਲਾ ਵਿੱਚ ਵੱਜਣਾ, ਕਦੀ ਮੋਟਰਸਾਈਕਲ ਵਾਲੇ ਦੇ ਸਿਰ 'ਚ ਬਾਲ ਵੱਜ ਜਾਣੀ, ਕਦੀ ਕਿਸੇ ਦੇ ਕੁਛ ਹੋ ਜਾਣਾ, ਕਦੀ ਬਾਲ ਕਿਸੇ ਦੇ ਘਰ ਵੜ ਜਾਣੀ। ਤੇ ਕੋਈ ਵੀ ਗੇਮ 'ਚ ਤੁਹਾਨੂੰ ਪਤਾ ਔਖਾ। ਤੇ ਆਪਣੀ ਘਾਟ ਇਹੋ ਹੀ ਚੱਲਣ ਡਈ ਆ ਵੀ ਨਾ ਕਲੋਨੀਆਂ 'ਚ ਕੋਈ ਖੇਡਣ ਲਈ ਜਗ੍ਹਾ, ਜੇ ਕਿਤੇ ਖੇਡਣ ਵਾਲੀ ਸਟੇਡੀਅਮ ਦੂਜੇ ਤੀਜੇ ਬਣੇ, ਉਹ ਨਸ਼ਿਆਂ ਦੇ ਘਰ ਬਣ ਚੁੱਕੇ ਆ। ਜੇ ਕੋਈ ਸੇਫਟੀ ਨਾਲ ਬੱਚਾ ਆਪਾਂ ਘਰੋਂ ਘੱਲ ਵੀ ਨਹੀਂ ਸਕਦੇ। ਜੇ ਹੁਣ ਕਹੋ ਲਓ ਨਾ ਵੀ ਆਪਾਂ ਉੱਥੇ, ਜਿਵੇਂ ਆਪਾਂ ਝਬਾਲ ਰਹਿੰਦੇ, ਜਿੱਥੇ ਵੀ ਜਿਹਨੂੰ ਕੋਈ ਸਟੇਡੀਅਮ ਲੱਗਦਾ ਵਾ, ਜੇ ਆਪਾਂ ਕਹਿ ਦਈਏ ਵੀ ਬੱਚੇ ਨੂੰ ਉੱਥੇ ਘੱਲ ਦਈਏ, ਤੇ ਸਾਰੇ ਮਾਂ ਪਿਓਆਂ ਦਾ ਇਹੋ ਧਿਆਨ ਰਹਿੰਦਾ ਕਿ ਬੱਚੇ ਤੁਹਾਨੂੰ ਵੀ ਪਤਾ ਕੱਲਾ ਕੱਲਾ ਜਿਵੇਂ ਆਪਣੇ ਚੱਲਣ ਡਏ ਆ, ਤੇ ਉੱਥੇ ਤੇ ਤੁਹਾਨੂੰ ਪਤਾ ਕਈ ਕੁਛ ਚੱਲਣ ਡਿਆ, ਸਾਰੇ ਥਾਵਾਂ ਤੇ ਬੜਾ ਕੁਛ ਹੋਣ ਡਿਆ। ਕੋਈ ਸੇਫਟੀ ਨਹੀਂ ਹੈਗੀ, ਕੋਈ ਉਹਦਾ ਪ੍ਰਬੰਧ ਨਹੀਂ ਹੈਗਾ, ਜਿੱਥੇ ਕੋਈ ਖੇਡਦੇ ਵੀ ਆ ਤੇ ਐਡੀ ਕੋਈ ਗੱਲਬਾਤ ਹੀ ਨਹੀਂ ਹੈਗੀ। ਚਲੋ ਹੋਏਗੀ ਵੀ ਕਈਆਂ ਥਾਵਾਂ ਤੇ ਚੰਗੀ ਹੋਏਗੀ ਵੀ, ਪਰ ਜ਼ਿਆਦਾਤਰ ਮੈਨੂੰ ਨਹੀਂ ਵਧੀਆ ਲੱਗ ਰਿਹਾ। ਤੇ ਮੈਂ ਇਸ ਕਰਕੇ ਆਪਣੇ ਹੀ ਘਰ ਦੇ ਪਿੱਛੇ ਇੱਕ ਪਲਾਟ ਲਿਆ ਵਾ, ਉਹਦੇ ਵਿੱਚ ਸਟੇਡੀਅਮ ਤਿਆਰ ਕਰਤਾ, ਬੱਚੇ ਖੇਡ ਰਹੇ ਨੇ। ਤੇ ਆਓ ਤੁਹਾਨੂੰ ਹੁਣ ਵਿਖਾਈਏ ਮਾੜਾ ਜਿਹਾ ਪ੍ਰੋਗਰਾਮ ਉੱਥੋਂ ਦਾ। ਤੇ ਚਲੋ ਜੀ, ਆਓ ਚੱਲੀਏ ਪਹਿਲਾਂ, ਫਿਰ ਵੇਖਦੇ ਹਾਂ। ਹਾਂਜੀ, ਅੰਮ੍ਰਿਤਸਰ ਰੋਡ ICICI bank ਦੇ ਸਾਹਮਣੇ ਬਾਜ ਸਟੂਡੀਓ ਦਾ ਬੋਰਡ ਲੱਗਾ ਆ ਗਲੀ ਤੇ, ਤੇ ਉੱਥੋਂ ਗਲੀ ਤੋਂ ਅੱਗੇ ਐਂਟਰ ਹੋ ਜਾਓ ਤੇ ਅੱਗੇ ਆਏਗਾ ਆਪਣਾ ਘਰ, ਤੇ ਘਰ ਦੇ ਉੱਤੇ ਵੀ ਲੱਗਾ ਹੋਇਆ ਹੈ ਬੋਰਡ। ਬਹੁਤ ਸਾਰੇ ਸੱਜਣ ਮਿੱਤਰ ਪੁੱਛਦੇ ਰਹਿੰਦੇ ਆ ਕਿ ਆਪਣੀ ਰਿਹਾਇਸ਼ ਕਿੱਥੇ ਆ, ਝਬਾਲ ਜੀ। ਤੇ ਉਹ ਤੁਹਾਨੂੰ ਪਿੱਛੇ ਜਿਹੇ ਆਪਾਂ ਇੱਕ ਦਿਖਾਇਆ ਸੀ ਕਿ ਆਪਾਂ ਸਟੇਡੀਅਮ ਤਿਆਰ ਕਰ ਰਹੇ ਹਾਂ ਬੱਚਿਆਂ ਦੇ ਖੇਡਣ ਲਈ। ਆਪਣਾ ਇਹ ਘਰ ਵਾ ਤੇ ਇੱਥੋਂ ਅੱਗੇ ਘਰ ਦੇ ਪਿਛਲੀ ਸਾਈਡ ਦੇ ਉੱਤੇ ਆਪਾਂ ਇੱਕ 11 ਮਰਲਿਆਂ ਦਾ ਪਲਾਟ ਲਿਆ ਸੀ। ਉਹ ਤੁਹਾਨੂੰ ਪਿੱਛੇ ਆਪਾਂ ਤਿਆਰੀ ਹੁੰਦੀ ਦਿਖਾਈ ਸੀ ਉਹਦੀ। ਸਾਰਾ ਉਹਨੂੰ ਰੂਟਾਵੀਟਰ ਨਾਲ, ਜੋ ਵੀ ਰੂਟਾਵੀਟਰ ਜੇ ਨਾਲ ਤਿਆਰ ਸਾਫ਼ ਸੂਫ ਕਰਕੇ, ਪਲਾਟ ਬਹੁਤ ਡੂੰਘਾ ਸੀ, ਉਹਨੂੰ ਕਵਰ ਕਰਕੇ, ਦੀਵਾਰਾਂ ਸਾਰੀ ਉਹਦੀ ਮੇਨਟੇਨੈਂਸ ਕਰਕੇ ਤੇ ਹੁਣ ਸਾਡਾ ਉਹ ਸਟੇਡੀਅਮ ਤਿਆਰ ਹੋ ਚੁੱਕਾ ਵਾ। ਬੜੀ ਮੁਸ਼ਕਲ ਆਉਂਦੀ ਸੀ ਜੀ ਇੱਥੇ ਕਲੋਨੀ ਦੇ ਬੱਚੇ ਗਲੀਆਂ 'ਚ ਜਦੋਂ ਖੇਡਦੇ ਆ ਤੇ ਵਿਚਾਰੇ ਕਦੀ ਕੋਈ ਮੋਟਰਸਾਈਕਲ ਵਾਲਾ ਆਣਾ ਵਿੱਚ ਵੱਜ ਗਿਆ, ਕਦੀ ਕੁਛ ਵੱਜ ਗਿਆ। ਬੱਚਿਆਂ ਦੇ ਖੇਡਣ ਲਈ ਆਮ ਹੀ ਆਪਾਂ ਵੇਖਦੇ ਕਲੋਨੀਆਂ ਦੇ ਵਿੱਚ ਜਗ੍ਹਾ ਨਹੀਂ ਹੁੰਦੀ। ਤੇ ਫਿਰ ਉਹ ਆਪਾਂ 11 ਮਰਲੇ ਦਾ ਪਲਾਟ ਲਿਆ, ਉਹਨੂੰ ਤਿਆਰ ਕੀਤਾ ਤੇ ਬੱਚੇ ਅੱਜ ਕੱਲ੍ਹ ਖੇਡ ਰਹੇ ਨੇ ਝਬਾਲ ਦੇ ਵਿੱਚ। ਤੇ ਬੱਚਿਆਂ ਦੇ ਖੇਡਣ ਦੀ ਜਗ੍ਹਾ ਤੁਹਾਨੂੰ ਵਿਖਾਉਣੇ ਆ। 11 ਮਰਲੇ ਦਾ ਪਲਾਟ ਆ, ਉਹ ਬੱਚੇ ਖੇਡ ਰਹੇ ਨੇ, ਬੜੇ ਖੁਸ਼ ਨੇ। 2 ਮਹੀਨਿਆਂ ਤੋਂ ਬੱਚਿਆਂ ਦੀ ਸਿਹਤਾਂ 'ਚ ਵੀ ਫਰਕ 2 ਮਹੀਨਿਆਂ 'ਚ ਹੀ ਪੈ ਗਿਆ। ਅੱਗੇ ਤੁਹਾਨੂੰ ਚੈੱਕ ਕਰਾਉਣੇ ਆ। ਹਾਂਜੀ, ਆ ਬੱਚੇ ਖੇਡ ਰਹੇ ਨੇ ਸਾਰੇ ਤੇ ਆਪਾਂ ਹੁਣ ਤੁਹਾਨੂੰ ਇੱਕ ਵਾਰ ਬੱਚਿਆਂ ਨੂੰ ਮਿਲਾਉਣੇ ਵੀ ਆ। ਇਹ ਝਬਾਲ ਦਾ ਸਾਡਾ ਸਟੇਡੀਅਮ ਹੈ ਜੀ, ਬਾਜ ਸਟੂਡੀਓ ਐਂਡ ਸਟੇਡੀਅਮ। ਇਹ ਬਿਲਕੁਲ ਤਿਆਰ ਹੋ ਚੁੱਕਾ ਜੇ। ਤੇ ਝਬਾਲ ਕੀ, ਜਿੱਥੋਂ ਦੇ ਵੀ ਬੱਚੇ ਲਾਗੇ ਬੰਨੇ, ਜਿੱਥੋਂ ਵੀ ਕਿਸੇ ਨੂੰ ਸੂਤਰ ਆਉਂਦਾ, ਇੱਥੇ ਪਹੁੰਚੋ ਸਾਡੇ ਸਟੇਡੀਅਮ ਦੇ ਵਿੱਚ, ਆ ਕੇ ਬੱਚਿਆਂ ਨੂੰ ਲੈ ਕੇ ਜਾਓ, ਛੱਡ ਕੇ ਜਾਓ। ਤੇ ਇੱਥੇ ਬਿਲਕੁਲ ਸੇਫ ਸੇਫ ਬੱਚੇ ਤੁਹਾਡੇ ਖੇਡਣਗੇ। ਇੱਥੋਂ ਤੱਕ ਕਿ CCTV ਕੈਮਰੇ ਲਾ ਕੇ ਮੇਰੀ ਨਿਗਰਾਨੀ ਇਹਨਾਂ ਬੱਚਿਆਂ ਤੇ ਰਹਿੰਦੀ ਹੈ ਵੀ ਕੋਈ ਗਲਤ ਨਹੀਂ ਹੋਣਾ ਚਾਹੀਦਾ ਹਰਕਤ ਕਿਸੇ ਕਿਸਮ ਦੀ, ਕੋਈ ਲੜਾਈ ਝਗੜਾ। ਜੇ ਕੋਈ ਛੋਟੀ ਮੋਟੀ ਬੱਚਿਆਂ ਦੀ ਮੁਸ਼ਕਲ ਆ ਵੀ ਜਾਵੇ ਤੇ ਮਾਪਿਆਂ ਨੂੰ ਵਿੱਚ ਆਣ ਕੇ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਜਲਦੀ ਇਹਨਾਂ ਦੇ ਆਪਾਂ ਤੇ ਦੂਜੇ ਇਹਨਾਂ ਦੀ ਮੈਂਬਰਸ਼ਿਪ ਬਣਾ ਦਾਂਗੇ ਵੀ ਜਿਹੜਾ ਇਹ ਫੈਸਲਾ ਲੈ ਲਿਆ ਕਰਨ ਪ੍ਰਧਾਨ, ਮੈਂਬਰ, ਟੀਮ ਵਰਕ। ਤੇ ਇਹਨਾਂ ਦੀ ਛੋਟੀ ਮੋਟੀ ਚੱਕਰ ਦੇ ਵਿੱਚ ਤੁਹਾਨੂੰ ਪਤਾ ਕਈ ਵਾਰੀ ਬੱਚਿਆਂ ਦੀ ਛੋਟੀ ਮੋਟੀ ਘਾਟਾ ਵਾਧਾ ਹੋ ਜਾਂਦਾ ਤੇ ਆਣ ਕੇ ਮਾਪੇ ਵਿੱਚ ਲੜਨਾ ਸ਼ੁਰੂ ਕਰ ਦਿੰਦੇ ਤੇ ਉਹ ਮਾੜੀ ਗੱਲ ਆ। ਕਿਉਂਕਿ ਮੈਂ ਆਪਣੇ ਬੇਟੇ ਨੂੰ ਵੀ ਇਹੀ ਹਦਾਇਤ ਕੀਤੀ ਆ। ਮੈਂ ਇੱਦਾਂ ਦੀ ਉੱਥੇ ਬੈਠਾ ਗੇਮ ਵੇਖਦਾ ਰਹਿੰਦਾ ਵਾਂ ਆਨਲਾਈਨ। ਕੈਮਰਾ ਮੈਂ ਇਸੇ ਕਰਕੇ ਲਵਾਇਆ ਸੀ ਵੀ ਜਿਹੜਾ ਕੋਈ ਗਲਤੀ ਕਰੇ ਬੱਚਾ, ਉਹ ਇਹਦੇ ਵਿੱਚ ਰਿਕਾਰਡ ਹੋ ਜੇ।
ਠੀਕ ਹੈ ਜੀ, ਤੇ ਤੁਸੀਂ ਵੀ ਖੁੱਲ੍ਹ ਕੇ ਆਪਣੇ ਬੱਚੇ ਇੱਥੇ ਭੇਜੋ। ਬੱਚੇ ਆਪਣੇ ਇੱਥੇ ਕਿਸੇ ਕਿਸਮ ਦੀ ਕੋਈ ਫੀਸ ਨਹੀਂ ਜੀ, ਚਵਾਨੀ ਫੀਸ ਖਰਚਾ ਨਹੀਂ ਰੱਖਿਆ ਅਸੀਂ, ਕੁਛ ਨਹੀਂ ਕਰਨਾ, ਇਹੋ ਜਿਹਾ ਕੰਮ ਹੀ ਨਹੀਂ ਕੋਈ ਕਰਨਾ। ਬਾਜ਼ ਸਟੂਡੀਓ ਇਹਨਾਂ ਨੂੰ ਹਰੇਕ ਚੀਜ਼, ਨੈੱਟ, ਫੁੱਟਬਾਲ, ਜੋ ਵੀ ਐਰਾ ਵਗੈਰਾ, ਜੋ ਇੱਥੋਂ ਦਾ ਖਰਚਾ ਹੋਇਆ ਕਰੇਗਾ, ਉਹ ਆਪਾਂ ਆਪਣੇ ਜੇਬੇ 'ਚੋਂ ਕਰਾਇਆ ਕਰਾਂਗੇ। ਬਸ ਸਾਨੂੰ ਇਹ ਆ ਕਿ ਬੱਚਿਆਂ ਦੀ ਇਹੀ ਉਮਰ ਹੁੰਦੀ ਜਿਹੜੀ 14-15 ਸਾਲ ਵਾਲੀ, ਇਹਦੇ ਵਿੱਚ ਜੇ ਸਹੀ ਲਾਈਨਾਂ 'ਚ ਲੱਗਣੇ ਸ਼ੁਰੂ ਹੋ ਗਏ ਤੇ ਸਮਝ ਲਓ ਸਹੀ ਬੰਨੇ ਚੱਲ ਗਏ, ਤੇ ਜੇ ਇੱਥੇ ਮੋਬਾਈਲਾਂ 'ਚ ਵੜੇ ਰਹਿ ਗਏ ਤੇ ਪੁੱਠਿਆਂ ਬੰਨਿਆਂ ਨੂੰ ਕਿਸੇ ਨੂੰ ਵੀ ਜਾ ਸਕਦੇ ਨੇ। ਤੇ ਆਪਾਂ ਇੱਕ ਵਾਰੀ ਇਹਨਾਂ ਦੀ ਟੀਮ ਰਕਾ ਕੇ ਤੇ ਇਹਨਾਂ ਦੇ ਬੱਚਿਆਂ ਨਾਲ ਤੁਹਾਡੀ ਜਾਣ ਪਛਾਣ ਮਾੜੀ ਜਿਹੀ ਕਰਵਾ ਦਿੰਦੇ ਆਂ। ਬਾਕੀ ਖੇਡਣ ਦਿੰਦੇ ਆਂ। ਹੋਰ ਵੀ ਵੱਧ ਤੋਂ ਵੱਧ ਬੱਚੇ ਭੇਜੋ ਜੀ, ਝਬਾਲ ਦੇ ਲਾਗੇ ਬੰਨੇ ਦੇ ਪਿੰਡਾਂ ਦੇ ਜਿਹੜੇ ਮਰਜ਼ੀ ਭੇਜੋ। ਐਂਟਰੀਆਂ ਇਹਨਾਂ ਦੀਆਂ ਲਿਖ ਰਹੇ ਆਂ, ਪੂਰਾ ਐਡਰੈਸ ਲਿਖ ਰਹੇ ਆਂ, ਸਾਰਾ ਕੁਛ ਲਿਖ ਕੇ ਜ਼ਿੰਮੇਵਾਰੀ ਨਾਲ ਇੱਥੇ ਖੇਡਣ ਗੇ ਤੇ ਨਾਲੇ ਮੈਚ ਕਰਾਇਆ ਕਰਾਂਗੇ, ਪਾਸੇ ਆਸੇ ਵੀ ਟੀਮਾਂ ਨੂੰ ਭੇਜਿਆ ਕਰਾਂਗੇ ਤੇ ਇੱਥੇ ਵੀ ਕਰਵਾਇਆ ਕਰਾਂਗੇ। ਇਹਨਾਂ ਦੀ ਹੌਸਲਾ ਅਫਜ਼ਾਈ ਲਈ ਇਹਨਾਂ ਨੂੰ ਇਨਾਮ ਵਗੈਰਾ, ਸ਼ੀਲਡਾਂ ਵਗੈਰਾ, ਜੋ ਵੀ ਜਿਸ ਤਰ੍ਹਾਂ ਦਾ ਮੈਚਾਂ ਦੇ ਵਿੱਚ ਚੱਲਦਾ, ਉਹ ਆਪਾਂ ਕਰਵਾਇਆ ਕਰਾਂਗੇ ਤੇ ਆਪਾਂ ਆਪ ਹੀ ਸਭ ਕੁਛ ਕਰਿਆ ਕਰਾਂਗੇ। ਠੀਕ ਹੈ ਵੀਰ ਜੀ, ਆਓ ਤੁਹਾਨੂੰ ਮਿਲਾਉਂਦੇ ਹਾਂ ਜੀ ਬੱਚਿਆਂ ਨੂੰ। ਬਾਜ਼ ਸਟੂਡੀਓ ਸਟੇਡੀਅਮ ਦੇ ਸਪੋਰਟਸਮੈਨ ਪਲੇਅਰ ਤਿਆਰ ਕਰ ਰਹੇ ਹਾਂ ਤੇ ਹੁਣ ਇਹਨਾਂ ਦੇ ਬਾਰੇ ਤੁਹਾਨੂੰ ਇੰਟਰਵਿਊ, ਇਹਨਾਂ ਦੀ ਜਾਣ ਪਛਾਣ ਕਰਵਾ ਦਿੰਦੇ ਹਾਂ ਜੀ। ਹਾਂ ਬੇਟਾ, ਕੀ ਨਾਂ ਤੇਰਾ?
ਅਮਨਦੀਪ ਸਿੰਘ ਔਲਖ।
ਅਮਨਦੀਪ ਸਿੰਘ ਔਲਖ।
ਹਾਂਜੀ।
ਕਿੱਥੋਂ?
ਝਬਾਲ ਤੋਂ।
ਕਿਹੜੀ ਕਲੋਨੀ?
ਬਾਬਾ ਬੁੱਢਾ ਦੀਪ ਸਿੰਘ ਜੀ।
ਠੀਕ ਹੈ ਜੀ। ਹਾਂ ਬੇਟਾ।
ਅੰਸ਼ਦੀਪ ਸਿੰਘ।
ਹਾਂਜੀ?
ਅੰਸ਼ਦੀਪ ਸਿੰਘ।
ਅੰਸ਼ਦੀਪ ਸਿੰਘ। ਤੇ ਕਿਹੜੀ ਕਲੋਨੀ?
ਬਾਬਾ ਦੀਪ ਸਿੰਘ ਕਲੋਨੀ।
ਝਬਾਲ?
ਹਾਂਜੀ।
ਠੀਕ ਹੈ ਜੀ।
ਅਨਵਰਜੀਤ ਸਿੰਘ।
ਹਾਂਜੀ।
ਝਬਾਲ ਤੋਂ, ਬਾਬਾ ਦੀਪ ਸਿੰਘ ਜੀ ਕਲੋਨੀ।
ਠੀਕ ਹੈ ਜੀ, ਵੈਰੀ ਗੁੱਡ।
ਅਰਮਾਨ ਸੰਧੂ।
ਹਾਂਜੀ।
ਬਾਬਾ ਖੜਕ ਸਿੰਘ ਜੀ ਕਲੋਨੀ ਤੋਂ।
ਠੀਕ ਹੈ।
ਝਬਾਲ ਤੋਂ।
ਠੀਕ ਹੈ।
ਅਸ਼ਵਨਦੀਪ ਸਿੰਘ ਸੰਧੂ, ਝਬਾਲ ਤੋਂ, ਬਾਬਾ ਖੜਕ ਸਿੰਘ ਕਲੋਨੀ।
Very good.
Eknoor Singh Sandhu, ਝਬਾਲ ਤੋਂ, ਬਾਬਾ ਖੜਕ ਸਿੰਘ ਜੀ ਐਵੀਨਿਊ।
ਜਸ਼ਨਪ੍ਰੀਤ ਸਿੰਘ ਮਹਿਰਾ, ਨਿਊ ਬੱਸ ਸਟੈਂਡ।
ਠੀਕ ਹੈ ਜੀ, ਠੀਕ ਹੈ।
ਅਰਮਾਨਦੀਪ ਸਿੰਘ ਔਲਖ, ਬਾਬਾ ਦੀਪ ਸਿੰਘ ਕਲੋਨੀ।
ਠੀਕ ਹੈ ਜੀ।
ਯੁਵਰਾਜ ਸਿੰਘ ਚੌਹਾਨ, ਝਬਾਲ, near new bus stand, Baba Buddha colony.
Very good, very good. Okay ਬੇਟਾ, ਖੇਡੋ ਤੁਸੀਂ। ਤੇ ਹੋਰ ਵੀ ਬੱਚੇ ਆ ਰਹੇ ਤੁਹਾਡੇ ਕੋਲ ਜਲਦੀ। ਇਹ ਬੱਚੇ ਕਹਿੰਦੇ ਕਿ ਸਾਡੇ ਕੋਲ ਬੱਚੇ ਥੋੜ੍ਹੇ। ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ, ਆਹ ਤੁਹਾਡਾ ਇੱਕ ਹਫ਼ਤੇ 'ਚ ਤੁਸੀਂ 8, 10, 12 ਹੋ ਗਏ ਜੇ ਤੇ ਇੱਥੇ ਤੇ ਆਪਾਂ ਲਵਾ ਦਾਂਗੇ ਮੇਲੇ। ਇਹ ਜ਼ਿੰਮੇਵਾਰੀ ਮੈਂ ਬਾਜ਼ ਸਟੂਡੀਓ ਦੀ, ਜਿਹੜੇ ਆਪਾਂ ਕੰਮ ਕਰਾਂਗੇ, ਅਜੀਬ ਕਰਾਂਗੇ ਤੇ ਵੱਖਰੇ ਕਰਾਂਗੇ। ਇੱਥੇ ਆਪਾਂ ਬੜੇ ਮਤਲਬ ਕਰਾਇਆ ਕਰਨੇ ਆ ਤੁਹਾਡੇ, ਕੀ ਉਹਨੂੰ ਆਂਹਦੇ ਹੁੰਦੇ ਆ, ਜਿਹੜਾ ਇੱਕ ਦੂਜੇ ਨਾਲ ਕੰਪੀਟੀਸ਼ਨ, ਟੂਰਨਾਮੈਂਟ, ਕੰਪੀਟੀਸ਼ਨ ਸਾਰੇ ਹੋਇਆ ਕਰਨਗੇ, ਸਭ ਕੁਛ ਹੋਊਗਾ। ਚਲੋ ਜੀ, ਵੈਰੀ ਗੁੱਡ।
ਦੇਖੋ ਇਹਨਾਂ ਬੱਚਿਆਂ ਨੂੰ ਖੇਡਦਾ ਵੇਖ ਕੇ ਤੇ ਉਹ ਦੇਖੋ ਇੱਕ ਮੇਰਾ ਜੁੱਟ ਪਿੱਛੇ ਜੇ ਸਟੇਡੀਅਮ ਦੇ ਲੱਗਦਾ ਲੁਕਿਆ ਆ, ਉਹ ਪਿੱਛੇ ਚੱਲ ਕੇ ਭੱਜ ਗਿਆ, ਦੌੜ ਗਿਆ, ਉਹ ਸੰਗ ਗਿਆ। ਨਿੱਕੇ ਨਿੱਕੇ ਬੱਚੇ ਵੀ ਮੋਬਾਈਲ ਛੱਡ ਕੇ ਤੇ ਉੱਤੋਂ ਛੱਤਾਂ ਤੋਂ ਵੇਖਦੇ ਆ ਇਹਨਾਂ ਨੂੰ ਖੇਡਦੇ ਹੋਇਆਂ ਨੂੰ, ਛੋਟੇ ਛੋਟੇ ਬੱਚੇ, ਤੇ ਉਹ ਵੀ ਆਉਣਗੇ। ਇਸ ਕਰਕੇ ਆਹ ਜਿਹੜੇ 2 ਤੋਂ 3 ਘੰਟੇ ਇਹ ਖੇਡਦੇ ਆ, ਮੋਬਾਈਲਾਂ ਤੋਂ ਦੂਰ ਜਾਂਦੇ ਆ ਤੇ ਬਹੁਤ ਵਧੀਆ ਸਿਹਤ ਲਈ ਵੀ, ਆਪਣੀ ਦਿਮਾਗੀ ਕਸਰਤ ਹਰੇਕ ਪਾਸਿਓਂ। ਇਹ ਸਵੇਰੇ ਵੀ ਆਉਂਦੇ ਆ ਜੀ 5 ਵਜੇ, ਸਵੇਰੇ ਵੀ 1 ਘੰਟਾ 1.5 ਘੰਟਾ ਲਾਉਂਦੇ ਆ। ਇੱਦਾਂ ਦਾ ਕੁਝ ਹੋਣਾ ਚਾਹੀਦਾ ਸਾਰੇ ਥਾਵਾਂ ਤੇ। ਤੁਹਾਨੂੰ ਪਤਾ ਕਲੋਨੀਆਂ ਦੇ ਵਿੱਚ ਬੜੀ ਘਾਟ ਹੈ ਜੀ ਇਹਨਾਂ ਚੀਜ਼ਾਂ ਦੀ, ਤੇ ਬੱਚਿਆਂ ਨੂੰ ਖੇਡਣ ਖੁੱਡਣ ਦਾ। ਤੇ ਜੇ ਬੱਚਾ ਕੋਈ ਘੱਲ ਵੀ ਨਹੀਂ ਸਕਦਾ, ਤੁਹਾਨੂੰ ਪਤਾ ਖੇਡਣ ਲਈ ਜੇ ਕਿਤੇ ਪਾਸੇ ਆਸੇ ਚਲੇ ਵੀ ਜਾਵੇ ਤੇ ਉਹਦਾ ਕੋਈ ਸੇਫਟੀ ਦਾ ਕੋਈ ਮਤਲਬ ਘਰਦਿਆਂ ਨੂੰ ਫਿਕਰ ਜਿਹਾ ਲੱਗਾ ਰਹਿੰਦਾ ਵੀ ਬੱਚਾ ਪਤਾ ਨਹੀਂ ਕੀ ਆ, ਕਿੱਥੇ ਆ, ਕਿਵੇਂ ਖੇਡ ਰਿਹਾ। ਇੱਥੇ ਆਪਣੇ ਇੱਕ ਜ਼ਰੂਰ ਆ, ਆਪਾਂ ਪਹਿਲੇ ਦਿਨ ਤੋਂ ਹੀ ਇਸ ਚੀਜ਼ ਨੂੰ, ਕਿਉਂਕਿ ਆਪਣਾ ਪੁਰਾਣਾ ਤਜਰਬਾ ਵੀ ਇੱਥੇ ਜਦੋਂ ਗਰਾਊਂਡਾਂ ਬਣਦੀਆਂ, ਲੜਾਈਆਂ ਝਗੜੇ ਕਈ ਕੁਛ ਹੁੰਦੇ, ਨੁਕਸਾਨ ਹੁੰਦੇ ਆ। ਉਹ ਆ ਗਿਆ ਜੇ ਛੋਟਾ ਬੱਚਾ ਜਿਹੜਾ ਮੈਂ ਤੁਹਾਨੂੰ ਕਹਿਣ ਡਿਆ ਸੀ, ਲੁਕ ਗਿਆ ਫੇਰ ਵੇਖ ਕੇ, ਉਹ ਪਿੱਛੇ। ਤੇ ਇਸ ਕਰਕੇ ਇੱਥੇ ਆਪਾਂ ਬੱਚਿਆਂ ਦੀ ਪੂਰੀ ਜ਼ਿੰਮੇਵਾਰੀ ਤੇ ਪੂਰੀ ਸੇਫਟੀ ਨਾਲ ਬੱਚੇ ਖਿਡਾਉਣੇ ਆ। ਤੁਹਾਨੂੰ ਟੈਨਸ਼ਨ ਫ੍ਰੀ ਹੋ ਕੇ ਆਪਣੇ ਬੱਚੇ ਇੱਥੇ ਭੇਜੋ, ਕਿਸੇ ਕਿਸਮ ਦਾ ਕੋਈ ਖਰਚਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਸਾਰੇ ਖਰਚੇ ਸਾਡੇ ਸਟੂਡੀਓ ਵੱਲੋਂ ਹੋਣਗੇ। ਬਸ ਇੱਕ ਸ਼ੌਂਕ ਵਾ ਕਿ ਬੱਚੇ ਸਿੱਧੇ ਰਸਤਿਆਂ ਤੇ ਚੱਲਣ, ਮੋਬਾਈਲਾਂ ਤੋਂ ਦੂਰ ਹੋ ਗਏ ਤੇ ਸਮਝ ਲਓ ਨਸ਼ਿਆਂ ਤੋਂ ਵੀ ਦੂਰ ਹੋ ਗਏ ਤੇ ਪੁੱਠਿਆਂ ਕੰਮਾਂ ਸਾਰੇ ਕੰਮ ਤੋਂ ਦੂਰ ਹੋ ਗਏ ਜੀ, ਤੇ ਸਹੀ ਰਸਤੇ ਤੇ ਆ ਗਏ। ਠੀਕ ਹੈ ਜੀ, ਧੰਨਵਾਦ ਜੀ। ਹਾਂਜੀ, ਇਹ ਜਿਹੜਾ ਤੁਹਾਨੂੰ ਹੁਣ ਦਿਖਾ ਕੇ ਆਏ ਆਪਾਂ ਉੱਥੋਂ ਦਾ ਪ੍ਰੋਗਰਾਮ, ਤੇ ਕੁਛ ਜਿਵੇਂ ਇਹ ਬਾਲ ਆਸੇ-ਪਾਸੇ ਨਿਕਲਦੀ ਆ, ਬਾਹਰ ਨੈੱਟ ਦੇ ਜਾਲ ਲੱਗ ਜਾਣੇ ਆ, ਸਫਾਈਆਂ ਕਰਾ ਕੇ ਉੱਥੇ ਦਰਸ਼ਕਾਂ ਦੇ ਬਹਿਣ ਦਾ ਪ੍ਰੋਗਰਾਮ ਆ। ਇਹਨਾਂ ਲਈ ਕੈਮਰੇ ਦਾ ਵੀ ਇੰਤਜ਼ਾਮ ਦਿਖਾਤਾ ਤੁਹਾਨੂੰ ਲੱਗਾ ਹੋਇਆ ਵਾ, ਤੇ ਪਾਣੀ ਦੀ ਟੂਟੀ ਵੀ ਉੱਥੇ ਤਿਆਰ ਕਰ ਦੇਣੀ ਆ, ਛੋਟਾ ਜਿਹਾ ਕੋਈ ਇਹਨਾਂ ਦੇ ਪਾਣੀ ਪੀਣ ਲਈ ਵੀ ਸਿਸਟਮ, ਸਾਰਾ ਕੁਝ ਜੋ ਸਹੂਲਤਾਂ ਇਹਨਾਂ ਨੂੰ ਚਾਹੀਦੀਆਂ ਹੋਈਆਂ ਸਮੇਂ ਮੁਤਾਬਕ ਉਹ ਸਾਡੇ ਸਟੂਡੀਓ ਯਾਨੀ ਕਿ ਬਾਜ਼ ਸਟੂਡੀਓ ਵੱਲੋਂ ਹਰੇਕ ਫੈਸਿਲਿਟੀ ਇਹਨਾਂ ਨੂੰ ਦਿੱਤੀ ਜਾਊਗੀ ਬੱਚਿਆਂ ਨੂੰ ਖੇਡਣ ਲਈ। ਮੈਂ ਸਾਰਿਆਂ ਨੂੰ ਝਬਾਲ ਨਾਲ ਲੱਗਦੇ ਪਿੰਡਾਂ ਨੂੰ ਵੀ ਕਹੂੰਗਾ ਕਿ ਆਪਣੇ ਬੱਚੇ ਇੱਥੇ ਭੇਜੋ, ਚਾਹੇ ਕਿਸੇ ਨੂੰ ਇੰਟਰਸਟ ਵਾਲੀਬਾਲ 'ਚ ਆ, ਬਾਸਕਟਬਾਲ 'ਚ ਆ, ਚਿੜੀ ਛਿੱਕੇ 'ਚ ਆ, ਜਿਸ ਤਰ੍ਹਾਂ ਵੀ ਹੈਗਾ ਇੱਥੇ ਇਹਨਾਂ ਨੂੰ ਭੇਜੋ ਤੇ ਉਹਨਾਂ ਦੀ ਬੱਚਿਆਂ ਨੂੰ ਇੱਥੇ ਸੇਫ ਅਸੀਂ ਖਿਡਾਵਾਂਗੇ। ਤੇ ਇਹਨਾਂ ਦੀ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਆਪੇ ਹੀ ਇਹਨਾਂ ਦੀ ਮੈਂਬਰਸ਼ਿਪ ਦੀ ਬਣਾ ਦਿੰਦੇ ਆ ਤੇ ਉਹਦੇ ਵਿੱਚ ਹੀ ਆਪਸ ਵਿੱਚ ਹੀ ਫੈਸਲਾ ਕਰ ਲਿਆ ਕਰਨਗੇ। ਤੇ ਤੁਹਾਨੂੰ ਪਤਾ ਹੀ ਹੈ ਕਈ ਵਾਰੀ ਕਈ ਪ੍ਰੋਬਲਮਾਂ ਮੁਸ਼ਕਲਾਂ ਆਉਂਦੀਆਂ ਜੀ। ਠੀਕ ਹੈ ਜੀ, ਪਰਮਾਤਮਾ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ ਸਾਰਿਆਂ ਨੂੰ ਤੇ ਇਸ ਤਰ੍ਹਾਂ ਸਾਰੇ ਥਾਵਾਂ ਤੇ ਪ੍ਰੋਗਰਾਮ ਕਰਾਓ। ਐਵੇਂ ਲੋਕਾਂ ਨੂੰ ਕੋਸਣ ਦੀ ਜਾਏ, ਸਰਕਾਰਾਂ ਨੂੰ ਕੋਸੀ ਜਾਓ, ਇਹ ਕਰੀ ਜਾਓ, ਉਹ ਕਰੀ ਜਾਓ, ਪਹਿਲਾਂ ਆਪਾਂ ਆਪ ਕੁਛ ਕਰੋ, ਸਭ ਕੁਛ ਠੀਕ ਹੋ ਜਾਊਗਾ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ।